ਇਕ ਓਅੰਕਾਰ ਸਤਗੁਰ ਪ੍ਰਸਾਦ ਸਤਗੁਰ ਦਾਤੇ ਕਾਰਜ ਅਰਜਾਇਆ ਆਪਣੀ ਮਿਹਰ ਕਰਾਈ ਦਾਸਾਂ ਕਾਰਜ ਆਪ ਸਵਾਰੇ ਏ ਉਸ ਦੀ ਬੜਾਈ ਮੋਮੀ ਅਤੇ ਗਰੀਬਾਂ ਪਰਿਵਾਰਾਂ ਦੇ ਬੱਚਿਆਂ ਦਾ ਸ਼ੁਭ ਆਨੰਦ ਕਾਰਜ 11 April 2025 ਦਿਨ ਸ਼ੁੱਕਰਵਾਰ ਨੂੰ ਸ਼੍ਰੀ ਗੁਰੂ ਰਵਦਾਸ ਗੁਰੂਕਰ ਫ੍ਰਿਜ ਨੂੰ ਕੈਲੀਫੋਰਨੀਆ ਵਿਖੇ ਇੱਕ ਮਹੌਤਲ ਕਾਰੋਬਾਰ ਸਮਾਜਿਕ ਅਤੇ ਧਾਰਮਿਕ ਰੁਚੀਆਂ ਚ ਨਾਮਨਾ ਖੱਟਣ ਵਾਲੇ ਬੇਕਰ ਜੀ ਫੀਲ ਨਿਵਾਸੀ ਮੂਮੀ ਪਰਿਵਾਰ ਦੇ ਸ਼੍ਰੀਮਤੀ ਬਲਬੀਰ ਕੌਰ ਅਤੇ ਸ਼੍ਰੀ ਪ੍ਰੇਮ ਸਿੰਘ ਸੋਢੀ ਦੀ ਹੁਣ ਹਾਰ ਸੁਪਤਰੀ ਰਾਜਮੰਤ ਕੌਰ ਦਾ ਸ਼ੁਭ ਆਨੰਦ ਕਾਰਜ ਕਾਕਾ ਹਰਿੰਦਰ ਸਿੰਘ ਸੁਪੁੱਤਰ ਸ਼੍ਰੀਮਤੀ ਬਲਜੀਤ ਕੌਰ ਸਵਰਗੀ ਸ਼੍ਰੀ ਗਰਮੀਤ ਸਿੰਘ ਘਰੇਵਾਲ ਨਾਲ ਤੰਤਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਹਜ਼ੂਰੀ ਵਿੱਚ ਹੋਇਆ। ਇਸ ਮੌਕੇ ਮੋਮੀ ਅਤੇ ਗਰੇਵਾਲ ਪਰਿਵਾਰਾਂ ਤੋਂ ਇਲਾਵਾ ਪੰਜਾਬੀ ਪਾਈਚਾਰਿਆਂ ਦੀਆਂ ਨਾਮਰ ਸਖਸ਼ੀਤਾ ਨੇ ਗੁਰੂਕਾਰ ਹਾਜ਼ਰੀਆਂ ਪਰ ਕੇ ਜਿੱਥੇ ਵਿਅਹਤਾ ਸੁਹਾਗੀ ਜੋੜੀ ਨੂੰ ਅਸ਼ੀਰਵਾਦ ਦਿੱਤਾ ਉੱਥੇ ਦੋਵੇਂ ਮੋਮੀ ਗਰੇਵਾਲ ਪਰਿਵਾਰਾਂ ਨੂੰ ਵਧਾਈਆਂ ਦਿੱਤੀਆਂ ਇਸ ਸ਼ੁਭ ਆਨੰਦ ਕਾਰਜ ਦੀ ਖੁਸ਼ੀ ਮੌਕੇ ਸੁਰਿੰਦਰ ਸਿੰਘ ਨੇਜਰ ਡਾਕਟਰ ਹਰਮੇਸ਼ ਕੁਮਾਰ ਬੰਸੀ ਲਾਲ ਬੰਗੜ ਪ੍ਰੇਮ ਕੁਮਾਰ ਚੁੰਬਰ ਆਦ ਨੇ ਮੋਮੀ ਗਰੇਵਾਲ ਪਰਿਵਾਰਾਂ ਨੂੰ ਦਿੱਲੀ ਹਾਰਦਿਕ ਵਧਾਈਆਂ ਦੇ ਨਾਲ-ਨਾਲ ਸੁਹਾਗੀ ਜੋੜੀ ਨੂੰ ਡੇ ਸਾਰਾ ਪਿਆਰ ਦਿੰਦੇ ਆ ਇਹਨਾਂ ਬੱਚਿਆਂ ਦੇ ਵਿਆਹਤਾ ਜੀਵਨ ਲਈ ਸ਼ੁਭਕਾਮਨਾਵਾਂ ਕੀਤੀਆਂ ਤੇ ਤੰਤਨ ਸ਼੍ਰੀ ਗੁਰੂਗ੍ਰਾਂ ਸਾਹਿਬ ਜੀ ਦੀ ਹਜ਼ੂਰੀ ਵਿੱਚ ਹੋਏ ਆਨੰਦ ਕਾਰਜ ਮਿਲੀਆਂ ਖੁਸ਼ੀਆਂ ਤੇ ਸਿੱਖਿਆਵਾਂ ਨੂੰ ਆਪਣੇ ਜੀਵਨ ਵਿੱਚ ਅਪਣਾਉਣ ਲਈ ਪ੍ਰੇਰਨਾ ਦਿੱਤੀ ਇਸ ਉਪਰੰਤ ਵਿਆਹ ਦੀਆਂ ਰਸਮਾਂ ਬਹੁਤ ਹੀ ਸਾਦਗੀ ਤੇ ਸੁਚੱਜੇ ਢੰਗ ਨਾਲ ਹੋਈਆਂ ਸਤੇ ਦੀ ਸੇਵਾ ਨਿਭਾਉਂਦੇ ਆ ਕਲਦੀਪ ਸਿੰਘ ਬੰਗੜ ਗੁਰੂਕਰਦੇ ਜਨਰਲ ਸਕੱਤਰ ਨੇ ਗੁਰੂਕਰਦੀ ਸਮੂਹਿਕ ਪ੍ਰਬੰਧਕ ਕਮੇਟੀ ਵੱਲੋਂ ਦੋਵੇਂ ਮੋਮੀ ਘਰੇਵਾਲ ਪਰਿਵਾਰਾਂ ਨੂੰ ਬਹੁਤ-ਬਹੁਤ ਵਧਾਈਆਂ ਦਿੱਤੀਆਂ ਤੇ ਇਸ ਤਰ੍ਹਾਂ ਗੁਰੂ ਸਹਿਬਾਨ ਦੇ ਦਰਸਾਏ ਮਾਰਗ ਤੇ ਚੱਲ ਕੇ ਆਪਣਾ ਵਿਵਹਤਾ ਜੀਵਨ ਸਫਲਾ ਕਰਨ ਭਾਈ ਸਾਹਿਬ ਨੇ ਰਸਮੀਨਾ ਸ਼ਬਦ ਗਾਇਨ ਨਾਲ ਸੰਗਤਾਂ ਨੂੰ ਨਿਹਾਲ ਕਰਦਿਆਂ ਆਨੰਦ ਕਾਰਜ ਦੀਆਂ ਚਾਰ ਲਾਵਾਂ ਦਾ ਆਨੰਦ ਕਰ ਸੰਪੂਰਨ ਕੀਤਾ ਤੇ ਗੁਰੂਕਰਦੇ ਮੁੱਖ ਵਜੀਰ ਭਾਈ ਸਾਹਿਬ ਭਾਈ ਰਾਮ ਸਿੰਘ ਨੇ ਸਰਬੱਤ ਦੇ ਭਲੇ ਦੀ ਅਰਦਾਸ ਕਰਦਿਆਂ ਵਿਵਹਤਾ ਜੋੜੀ ਨੂੰ ਅਸ਼ੀਰਵਾਦ ਦਿੱਤਾ ਆਦਾਰਾ ਦੇਸ਼ ਦੇ ਬਾਬਾ ਤੇ ਅੰਬੇਦਕਰ ਟਾਈਮ ਦੇ ਮੁੰਮੀ ਅਤੇ ਘਰੇਵਾਲ ਪਰਿਵਾਰਾਂ ਨੂੰ ਇਸ ਸ਼ੁਭ ਆਨੰਦਕਾਰ ਦੀਆਂ ਲੱਖ ਲੱਖਾਂ ਬਧਾਈਆਂ ਦਿੰਦਾ ਹੈ। ਸੌਦੇ ਸੁਪਰਸਟਾਰ ਅਜੀਤ ਕੁਮਾਰ ਨੂੰ ਦੇਸ਼ ਦੇ ਤੀਜੇ ਸਭ ਤੋਂ ਵੱਡੇ ਨਾਗਰਿਕ ਸਨਮਾਨ ਪਦਮ ਭੂਸ਼ਣ ਨਾਲ ਸਨਮਾਨਿਤ ਕੀਤਾ ਗਿਆ। ਉਹ ਆਪਣੀ ਪਤਨੀ ਸ਼ਾਲਨੀ ਅਤੇ ਬੱਚਿਆਂ ਨਾਲ 28 ਅਪ੍ਰੈਲ ਨੂੰ ਦਿੱਲੀ ਪਹੁੰਚ ਗਏ ਜਿੱਥੇ ਉਹਨਾਂ ਨੇ ਰਾਸ਼ਟਰਪਤੀ ਭਵਨ ਵਿਖੇ ਪਰਦੇ ਰਾਸ਼ਟਰਪਤੀ ਦ੍ਰੋਪਤੀ ਮੁਰਮੂ ਤੋਂ ਇਹ ਪਦਮ ਪੂਸ਼ਨ ਪੁਰਸਕਾਰ ਪ੍ਰਾਪਤ ਕੀਤਾ। ਸੁਪਰਸਟਾਰ ਨੇ ਸੋਸ਼ਲ ਮੀਡੀਆ ਅਕਾਊਂਟ ਤੇ ਇਸ ਦੀ ਫੋਟੋ ਸ਼ੇਅਰ ਕੀਤੀ ਅਤੇ ਲਿਖਿਆ ਹੈ ਕਿ ਮੈਂ ਪਰਦੇ ਰਾਸ਼ਟਰਪਤੀ ਦੁਆਰਾ ਪ੍ਰਦਾਨ ਕੀਤੇ ਗਏ ਪਦਮ ਪੁਰਸਕਾਰ ਨੂੰ ਪ੍ਰਾਪਤ ਕਰਕੇ ਬਹੁਤ ਨਿਮਰਤਾ ਤੇ ਮਾਣ ਮਹਿਸੂਸ ਕਰ ਰਿਹਾ ਹਾਂ। ਮੈਂ ਇਸ ਸਨਮਾਨ ਲਈ ਪਾਰਦੇ ਮਾਣਯੋਗ ਰਾਸ਼ਪਤੀ ਸ਼੍ਰੀਮਤੀ ਦ੍ਰੋਪਤੀ ਮੁਰੂਮਥੇ ਮਾਣਯੋਗ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਧੰਨਵਾਦ ਕਰਦਾ ਹਾਂ। ਉਹਨਾਂ ਏ ਵੀ ਸਪਸ਼ਟ ਕੀਤਾ ਹੈ ਕਿ ਇਹ ਸਨਮਾਨ ਸਿਰਫ ਨਿੱਜੀ ਨਹੀਂ ਹੈ ਬਲਕਿ ਉਹਨਾਂ ਸਾਰੇ ਲੋਕਾਂ ਦੀ ਸਖਤ ਮਿਹਨਤ ਦਾ ਨਤੀਜਾ ਹੈ ਜਿਨ੍ਹਾਂ ਨੇ ਉਹਨਾਂ ਦੇ ਸਫਰ ਵਿੱਚ ਉਹਨਾਂ ਦਾ ਸਾਥ ਦਿੱਤਾ ਹੈ। ਉਹਨਾਂ ਨੇ ਆਪਣੇ ਸੀਨੀਅਰਾਂ, ਸਹਿਯੋਗੀਆਂ ਤੇ ਫਿਲਮ ਇੰਡਸਟਰੀ ਦੇ ਸਾਰੇ ਸ਼ੁਭਚਿੰਤਕਾਂ ਦਾ ਵਿਸ਼ੇਸ਼ ਧੰਨਵਾਦ ਕੀਤਾ। ਉਹਨਾਂ ਨੇ ਲਿਖਿਆ ਕਿ ਤੁਹਾਡੇ ਸਾਰਿਆਂ ਦੀ ਪ੍ਰੇਰਣਾ, ਮਦਦ ਅਤੇ ਸਮਰਥਨ ਨੇ ਮੇਰੇ ਸਫ਼ਰ ਵਿੱਚ ਮਹੱਤਵਪੂਰਨ ਭੂਮਿਕਾ ਨਿਭਾਈ ਹੈ। ਮੈਨੂੰ ਹੋਰ ਖੇਤਰਾਂ ਵਿੱਚ ਵੀ ਆਪਣੇ ਜਨੂਨ ਨੂੰ ਅੱਗੇ ਵਧਾਉਣ ਲਈ ਪ੍ਰੇਰਿਤ ਕੀਤਾ ਹੈ। ਅਜੀਤ ਕਮਾਰ ਨੇ ਸਿਰਫ ਅਦਾਕਾਰੀ ਹੀ ਨਹੀਂ ਰੇਸੰਗੀ ਦੀ ਦੁਨੀਆ ਵਿੱਚ ਵੀ ਆਪਣੀ ਪਛਾਣ ਬਣਾਈ ਹੈ। हाल ही ਵਿੱਚ ਉਹਨਾਂ ਨੇ ਬੈਲਜੀਅਮ ਦੇ ਸਪਾ ਫ੍ਰੈਂਕੋ ਚੈਫਸ ਸਰਕਟ ਵਿੱਚ ਸ਼ਾਨਦਾਰ ਪ੍ਰਦਰਸ਼ਨ ਕੀਤਾ ਤੇ ਦੂਜਾ ਸਥਾਨ ਪ੍ਰਾਪਤ ਕੀਤਾ ਹੈ ਇਸ ਤੋਂ ਇਲਾਵਾ ਦੁਬਈ ਇਟਲੀ ਪੁਰਤਗਾਲ ਅਤੇ ਬੈਲਜੀਅਮ ਵਿੱਚ 24h ਰੇਸਿੰਗ ਸੀਰੀਜ਼ ਦੀਆਂ ਤਿੰਨ ਦੌੜਾਂ ਵੀ ਜਿੱਤੀਆਂ ਹਨ ਉਹਨਾਂ ਦੇ ਚਿਹਤਿਆਂ ਨੂੰ ਉਹਨਾਂ ਦੀਆਂ ਪ੍ਰਾਪਤੀਆਂ ਤੇ ਮਾਣ ਹੈ ਦਿੱਲੀ ਵਿੱਚ ਹੋਣ ਵਾਲੇ ਸਨਮਾਨ ਸਮਰੋਹ ਦੀ ਬੇਸਬਰੀ ਨਾਲ ਅਡੀਕ ਕਰਦੇ ਰਹੇ ਸਨ ਅਜੀਤ ਕੁਮਾਰ ਦਾ ਕਹਿਣਾ ਹੈ ਕਿ ਜਦੋਂ ਦਿਨ ਆਇਆ ਤਾਂ ਮੇਰਾ ਬਹੁਤ ਦਿਲ ਧੜਕ ਰਿਹਾ ਸੀ ਕਿ ਮੈਂ ਇੰਨੀ ਵੱਡੀ ਦੁਨੀਆ ਦੇ ਸਾਹਮਣੇ ਇਹ ਪੁਰਸਕਾਰ ਪ੍ਰਾਪਤ ਕਰਾਂਗਾ। ਉਹਨਾਂ ਨੇ ਇੱਕ ਭਾਵਨਾਤਮਕ ਪੋਸਟ ਵੀ ਸ਼ੇਅਰ ਕੀਤੀ ਹੈ। ਆਪਣੇ ਮੈਸੇਜ ਵਿੱਚ ਲਿਖਿਆ ਕਿ ਮੈਂ ਭਾਰਤ ਦੇ ਰਾਸ਼ਟਰਪਤੀ ਦੁਆਰਾ ਪ੍ਰਦਾਨ ਕੀਤੇ ਗਏ ਪਦਮ ਪੁਰਸਕਾਰ ਨੂੰ ਪ੍ਰਾਪਤ ਕਰਕੇ ਇਹ ਮਾਣ ਮਹਿਸੂਸ ਕਰ ਰਿਹਾ ਹਾਂ ਅਤੇ ਮੈਂ ਆਪਣੇ ਆਪ ਨੂੰ ਭਾਗਾ ਵਾਲਾ ਮੰਨਦਾ ਹਾਂ। ਜਿਸ ਲਈ ਸਾਰਿਆਂ ਦਾ ਧੰਨਵਾਦ। ਬਾਲੀਵੁੱਡ ਦੇ ਕੈਨ ਖਾਨ ਜਾਨੀ ਸ਼ਾਹਰੂਖ ਖਾਨ ਦੇ ਕੈਰੀਅਰ ਵਿੱਚ ਇੱਕ ਹੋਰ ਵੱਡੀ ਪ੍ਰਾਪਤੀ ਜੁੜਨ ਜਾ ਰਹੀ ਹੈ। ਹੌਣ ਤੱਕ ਸ਼ਾਹਰੂਖ ਨੇ ਮੀਟ ਗਾਲਾ ਵਿੱਚ ਹਿੱਸਾ ਨਹੀਂ ਲਿਆ ਪਰ ਇਹ ਇਤਿਹਾਸ 2025 ਵਿੱਚ ਬਦਲਣ ਵਾਲਾ ਹੈ ਇਸ ਵਾਰ ਸ਼ਾਹਰੂਖ ਖਾਨ ਫੈਸ਼ਨ ਦੀ ਦੁਨੀਆ ਵਿੱਚ ਸਭ ਤੋਂ ਵੱਡੇ ਸਮਾਗਮਾਂ ਵਿੱਚੋਂ ਇੱਕ ਮੀਟ ਗਾਲਾ ਦੇ ਰੈੱਡ ਕਾਰਪਟ ਤੇ ਆਪਣਾ ਜਲਵਾ ਦਿਖਾਉਣਗੇ ਹਾਲਾਂਕਿ ਸ਼ਾਹਰੂਖ ਖਾਨ ਵੱਲੋਂ ਇਸ ਬਾਰੇ ਅਜੇ ਤੱਕ ਕੋਈ ਵੀ ਅਧਿਕਾਰਤ ਐਲਾਨ ਨਹੀਂ ਕੀਤਾ ਗਿਆ ਪਰ ਸਾਂਝੀ ਕੀਤੀ ਗਈ ਪੋਸਟ ਵਿੱਚ ਉਨ੍ਹਾਂ ਨੂੰ ਮੁਬਾਰਕਾਂ ਦਿੱਤੀਆਂ ਹਨ ਇਸ ਖਬਰ ਨੂੰ ਸ਼ਾਹਰੂਖ ਖਾਨ ਦੀ ਮੈਨੇਜਰ ਪੂਜਾ ਡੱਡਲਾਨੀ ਨੇ ਲਾਇਕ ਕੀਤਾ ਹੈ ਜਿਸ ਸੇ ਕਾਰਨ ਇਸ ਖਬਰ ਨੂੰ ਕਾਫੀ ਹੱਦ ਤੱਕ ਸੱਚ ਮੰਨਿਆ ਜਾ ਰਿਹਾ ਹੈ ਹੁਣ ਸਾਰਿਆਂ ਨੇ ਨਰਜਨਾ ਸ਼ਾਹਰੂਖ ਦੇ ਅਧਿਕਾਰਤ ਬਿਆਨ ਤੇ ਟਿਕੀਆਂ ਹੋਈਆਂ ਹਨ ਰਿਪੋਰਟ ਅਨਸਾਰ ਸ਼ਾਹਰੂਖ ਖਾਨ ਇਸ ਸਾਲ ਇਸ ਖਾਸ ਮੌਕੇ ਤੇ ਮਸ਼ਹੂਰ ਫੈਸ਼ਨ ਡਿਜ਼ਾਈਨਰ ਸਬਿਆ ਸਾਚੀ ਮੋਖਰਜੀ ਦੇ ਪਹਿਰਾਵੇ ਵਿੱਚ ਦਿਖਾਈ ਦੇਣਗੇ ਮੰਨਿਆ ਜਾ ਰਿਹਾ ਹੈ ਸ਼ਾਹਰੂਖ ਅਤੇ ਸਬਿਆ ਸਾਚੀ ਦੀ ਇਹ ਜੋੜੀ ਮੀਟ ਗਾਲਾ ਦੇ ਰੈੱਡ ਕਾਰਪਟ ਤੇ ਭਾਰਤੀ ਫੈਸ਼ਨ ਦਾ ਇੱਕ ਨਵਾਂ ਇਤਿਹਾਸ ਰਚ ਰਹੀ ਹੈ ਸ਼ਾਹਰੂਖ ਦੇ ਅੰਦਾਜ਼ ਨੇ ਹਮੇਸ਼ਾ ਲੋਕਾਂ ਦਾ ਦਿਲ ਜਿੱਤਿਆ ਹੈ ਇਸ ਵਾਰ ਵੀ ਉਹਨਾਂ ਤੋਂ ਕੁਝ ਖਾਸ ਹੋਣ ਦੀ ਉਮੀਦ ਹੈ ਮੇਟ ਗਾਲਾ 2025 5 ਮਈ ਨੂੰ ਨਿਊਯਾਰਕ ਦੇ ਮੈਟਰੋਪੋਲੀਟਨ ਮਿਊਜ਼ੀਅਮ ਆਫ ਆਰਟ ਵਿਖੇ ਆਯੋਜਿਤ ਕੀਤਾ ਜਾਵੇਗਾ ਜਿੱਥੇ ਦੁਨੀਆ ਭਰ ਦੇ ਪ੍ਰਮੁੱਖ ਫੈਸ਼ਨ ਆਈਕਨ ਸ਼ਾਮਲ ਹੋਣਗੇ ਸ਼ਾਹਰੂਖ ਦੇ ਨਾਲ ਇਸ ਵਾਰ ਇੱਕ ਹੋਰ ਭਾਰਤੀ ਸਟਾਰ ਮੇਟ ਗਾਲਾ ਵਿੱਚ ਐਂਟਰੀ ਕਰਨ ਜਾ ਰਹੀ ਹੈ ਜਿਸ ਦਾ ਨਾਂ ਕੈਰਾ ਅਡਵਾਨੀ ਹੈ ਉਹ ਦੀਪਿਕਾ ਪਾਦੁਕੋਨ ਪ੍ਰਿੰਕਾ ਚੋਪੜਾ ਤੇ ਆਲੀਆ ਭਰਤੋਬਾਦ ਮੇਟਗਾਲਾ ਵਿੱਚ ਸ਼ਾਮਲ ਹੋਣ ਵਾਲੀ ਚੌਥੀ ਭਾਰਤੀ ਅਦਾਕਾਰਾ ਬਣੀਗੀ ਕੋਚੀ ਵਿੱਚ ਛਾਪੇ ਮਰੀ ਦੌਰਾਨ ਮਲਿਆਲਮ ਫਿਲਮ ਇੰਡਸਟਰੀ ਨੂੰ ਹੈਰਾਨ ਕਰ ਦਿੱਤਾ ਆਪਕਾਰੀ ਵਿਭਾਗ ਨੇ ਮਸ਼ਹੂਰ ਫਿਲਮ ਨਿਰਮਾਤਾ ਖਾਲਦ ਰਹਿਮਾਨ ਅਤੇ ਅਸ਼ਰਬ ਹਮਜ਼ਾ ਸਮੇਤ ਤਿੰਨ ਲੋਕਾਂ ਨੂੰ ਹਾਈਬ੍ਰਿਡ ਮੈਰਜਵਾਨਾ ਰੱਖਣ ਦੇ ਦੋਸ਼ ਵਿੱਚ ਗ੍ਰਿਫਤਾਰ ਕੀਤਾ ਹੈ ਇਹ ਕਾਰਵਾਈ ਲਗਭਗ ਸਵੇਰੇ 2 ਵਜੇ ਕੀਤੀ ਗਈ ਗ੍ਰਿਫਤਾਰ ਕੀਤੇ ਗਏ ਤੀਜੇ ਵਿਅਕਤੀ ਦਾ ਨਾਮ ਸ਼ਾਲੇਦ ਮੁਹੰਮਦ ਹੈ ਅਧਿਕਾਰੀਆਂ ਨੇ ਇੱਕ ਸੂਚਨਾ ਦੇ ਆਧਾਰ ਤੇ ਛਾਪਾ ਮਾਰ ਕੇ 1.63 ਗ੍ਰਾਮ ਹਾਈਬ੍ਰਿਡ ਮਰੀਜਵਾਨਾ ਬਰਾਮਦ ਕੀਤਾ ਹੈ। ਮੋਡਲੀ ਜਾਂਚ ਵਿੱਚ ਇਹ ਗੱਲ ਸਾਹਮਣੇ ਆਈ ਹੈ ਕਿ ਗ੍ਰਿਫਤਾਰ ਕੀਤੇ ਗਏ ਲੋਕ ਲੰਬੇ ਸਮੇਂ ਤੋਂ ਪੰਗ ਦਾ ਸੇਵਨ ਕਰ ਰਹੇ ਸਨ। ਅਧਿਕਾਰੀਆਂ ਦਾ ਕਹਿਣਾ ਹੈ ਕਿ ਬਰਾਮਦ ਕੀਤਾ ਗਿਆ ਪੰਗ ਸਿਰਫ ਨਿੱਜੀ ਵਰਤੋਂ ਲਈ ਲਿਆਂਦਾ ਗਿਆ ਸੀ। ਉਹ ਉਸ ਸਮੇਂ ਇੱਕ ਫਿਲਮ ਨਾਲ ਸੰਬੰਧਿਤ ਮੀਟਿੰਗ ਲਈ ਅਪਾਰਟਮੈਂਟ ਵਿੱਚ ਬੈਠੇ ਹੋਏ ਸਨ। ਹੁਣ ਆਪਕਾਰੀ ਵਿਭਾਗ ਸਪਲਾਈਰ ਤੱਕ ਪਹੁੰਚਣ ਦੀ ਹੋਰ ਜਾਂਚ ਕਰ ਰਿਹਾ ਹੈ। ਖਾਲਦ ਰਹਿਮਾਨ ала পূজা జిమ్ખાનાਤੇ થल्लू马拉 ਵਰਗੀਆਂ হিট ਫਿਲਮਾਂ ਦਾ ਨਿਰਦੇਸ਼ਨ ਲਈ ਜਾਣਿਆ ਜਾਂਦਾ ਹੈ ਜਦੋਂ ਕਿ ਅਸ਼ਰਫ ਹਮਜ਼ਾ ਨੇ ਤਮਾਸ਼ਾ ਅਤੇ ਪੀਮਾਂਤੇ ਬਾਜੀ ਵਰਗੀਆਂ ਪ੍ਰਸਿੱਧ ਫਿਲਮਾਂ ਦਾ ਨਿਰਦੇਸ਼ਨ ਦਿੱਤਾ ਹੈ ਹਾਲ ਹੀ ਦੇ ਸਮੇਂ ਵਿੱਚ ਮਲਿਆਲਮ ਅਜੋਗ ਵਿੱਚ ਡਰਗ ਨਾਲ ਸੰਬੰਧਿਤ ਦੂਜਾ ਵੱਡਾ ਮਾਮਲਾ ਹੈ ਕੁਝ ਹਫ਼ਤੇ ਪਹਿਲਾਂ ਅਦਾਕਾਰ ਸ਼ਾਇਨ ਟੌਮ ਚਾਕੋਬੀ ਡਰਗਸ ਦੇ ਦੋਸ਼ਾਂ ਵਿੱਚ ਫਸਿਆ ਸੀ ਉਸ ਨੂੰ ਇੱਕ ਹੋਟਲ ਤੋਂ ਭੱਜਦੇ ਸਮੇਂ ਫੜਿਆ ਸੀ ਬਾਅਦ ਵਿੱਚ ਗ੍ਰਿਫਤਾਰ ਕਰ ਲਿਆ ਸੌਲਟ ਫਿਲਮ ਇੰਡਸਟਰੀ ਦੇ ਵਿੱਚ ਇਹ ਵੀ ਇੱਕ ਖਬਰ ਕਾਫੀ ਵਾਇਰਲ ਹੋਈ ਸੀ ਜਦੋਂ ਅਦਾਕਾਰਾ ਵਿਵੈਂਸੀ ਨੇ ਖੁੱਲ ਕੇ ਕਿਹਾ ਸੀ ਕਿ ਉਹ ਉਹਨਾਂ ਅਦਾਕਾਰਾਂ ਤੇ ਨਿਰਦੇਸ਼ਕਾਂ ਨਾਲ ਕੰਮ ਨਹੀਂ ਕਰਨਾ ਚਾਹੁੰਦੀ ਜੋ ਨਸ਼ੇ ਦਾ ਸੇਵਨ ਕਰਦੇ ਹਨ ਉਸ ਨੇ ਸ਼ਾਇਨ ਟੌਮ ਚਾਕੋ ਤੇ ਸੈੱਟ ਤੇ ਸ਼ਰਾਬੀ ਹੋ ਕੇ ਦੁਰਵਿਹਾਰ ਕਰਨ ਦਾ ਦੋਸ਼ ਵੀ ਲਗਾਇਆ ਸੀ ਨਿਗੋੜੀ ਕੈਸੀ ਜਵਾਨੀ ਦੇ ਗਾਣੇ ਨਾਲ ਰਾਤੋ-ਰਾਤ ਪ੍ਰਸਿੱਧ ਹੋਈ অভিনেত্রী ਮਹੀਪ ਕਪੂਰ ਨੇ ਆਪਣਾ 43ਵਾਂ ਜਨਮ ਦਿਨ ਮਨਾਇਆ ਇਸ ਖਾਸ ਮੌਕੇ ਤੇ ਮਹੀਪ ਦੀ ਬੇਟੀ ਅਤੇ ਬਾਲੀਵੁੱਡ অভিনেত্রী ਸ਼ਨਾਇਆ ਕਪੂਰ ਨੇ ਆਪਣੇ ਬਚਪਨ ਦੀ ਇੱਕ ਤਸਵੀਰ ਸਾਂਝੀ ਕੀਤੀ ਹੈ। ਸ਼ਨਾਇਆ ਨੇ ਇੱਕ ਨੋਟ ਆਪਣੀ ਮਾਂ ਦੇ ਲਈ ਲਿਖਿਆ ਹੈ। ਸ਼ਨਾਇਆ ਕਪੂਰ ਨੇ ਆਪਣੀ ਮਾਂ ਮਹੀਬ ਦੇ ਜਨਮ ਦਿਨ ਦੇ ਮੌਕੇ ਤੇ ਖਾਸ ਤੌਰ ਤੇ ਦੋ ਤਸਵੀਰਾਂ ਸ਼ੇਅਰ ਕੀਤੀਆਂ ਜਿਸ ਵਿੱਚ ਸ਼ਨਾਇਆ ਦੀ ਬਚਪਨ ਦੀ ਤਸਵੀਰ ਹੈ ਜਿਸ ਵਿੱਚ ਉਹ ਆਪਣੀ ਮਾਂ ਦੇ ਮੋਢੇ ਤੇ ਬੈਠੀ ਹੈ ਅਤੇ ਹੱਸ ਰਹੀ ਹੈ। ਇਸ ਤਸਵੀਰ ਦੇ ਇਲਾਵਾ ਸ਼ਨਾਇਆ ਨੇ ਇੱਕ ਹੋਰ ਤਸਵੀਰ ਸ਼ੇਅਰ ਕੀਤੀ ਹੈ ਜੋ ਅੱਜ ਦੀਆਂ ਤਸਵੀਰਾਂ ਵਿੱਚੋਂ ਇੱਕ ਹੈ। ਇਸ ਤਸਵੀਰ ਵਿੱਚ ਮਹੀਬ ਪਹਿਲਾਂ ਤੋਂ ਵੀ ਜ਼ਿਆਦਾ ਖੂਬਸੂਰਤ ਦਿਖਾਈ ਦੇ ਰਹੀ ਸੀ। ਇਹਨਾਂ ਤਸਵੀਰਾਂ ਵਿੱਚ ਸ਼ਨਾਇਆ ਆਪਣੀ ਮੰਮੀ ਮਹੀਪ ਦੇ ਨਾਲ ਕਈ ਤਸਵੀਰਾਂ ਸਾਂਝੀਆਂ ਕਰ ਰਹੀ ਹੈ। ਕੈਪਸ਼ਨ ਵਿੱਚ ਲਿਖਿਆ ਗਿਆ ਹੈ ਕਿ ਹੈਪੀ ਬਰਥਡੇ ਮਮਾ, ਲਵ ਜੂ ਹਮੇਸ਼ਾ ਦੇ ਲਈ। ਜਿਸ ਤੇ ਮਹੀਪ ਨੇ ਵੀ ਲਿਖਿਆ ਹੈ ਥੈਂਕ ਯੂ ਮੇਰੀ ਗੁੜੀਆ, ਲਵ ਜੂ ਮਾਈ ਪੰਪਕਿਨ, ਟੂ ਮੱਚ। ਇਹਨਾਂ ਤਸਵੀਰਾਂ ਤੇ ਚਾਉਣ ਵਾਲਿਆਂ ਨੇ ਵੀ ਆਪਣੇ ਵਕੋ-ਵਕੋ ਕਮੈਂਟ ਦਿੱਤੇ ਹਨ। ਉਹਨਾਂ ਨੇ ਬਹੁਤ ਪਿਆਰ ਜਤਾਇਆ ਹੈ। संजय कपूर दी बेटी ਅਤੇ ਅਭਿਨੇਤਰੀ ਸ਼ਨਾਇਆ ਕਪੂਰ ਜਲਦੀ ਹੀ ਫਿਲਮ ਤੂ ਜਾਂ ਮੈਂ ਵਿੱਚ ਨਜ਼ਰ ਆਵੇਗੀ ਜੋ 2026 ਵਿੱਚ ਰਿਲੀਜ਼ ਹੋਵੇਗੀ ਇਸ ਦੇ ਇਲਾਵਾ ਸ਼ਨਾਇਆ ਅੱਖੋ ਕੀ ਗੋਸਟਾਕੀਆਂ ਵਿੱਚ ਨਜ਼ਰ ਆਵੇਗੀ ਜੋ ਇਸ ਸਾਲ ਰਿਲੀਜ਼ ਹੋਵੇਗੀ ਸ਼ਨਾਇਆ ਦਾ ਕਹਿਣਾ ਹੈ ਕਿ ਮੈਨੂੰ ਆਪਣੇ ਪਰਿਵਾਰ ਦੇ ਨਾਲ ਬਹੁਤ ਪਿਆਰ ਹੈ ਮੇਰੀ ਮੰਮੀ ਮਹੀਪ ਕਪੂਰ ਪਾਪਾ ਸੰਜੇ ਕਪੂਰ ਮੇਰੇ ਬਹੁਤ लाडले ਹਨ ਮੈਨੂੰ ਜੋ ਕੁਝ ਵੀ ਸਿਖਾਇਆ ਹੈ ਇਹਨਾਂ ਨੇ ਸਿਖਾਇਆ ਹੈ ਮੇਰੇ ਲਈ ਉਹ ਜਾਨਵਾਰ ਦੇ ਹਨ ਮੈਨੂੰ ਆਪਣੇ ਮਾਤਾ-ਪਿਤਾ ਤੇ ਮਾਣ ਹੈ 1979 ਵਿੱਚ ਫਿਲਮ ਕਾਲਾ ਪੱਥਰ ਆਈ ਸੀ ਇਸ ਵਿੱਚ ਸ਼ਸ਼ੀ ਕਪੂਰ ਅਮਿਤਾਭਚਨ ਤੇ ਸ਼ਤਰੂਗਨ ਸੇਨਾ ਲੀਡਰ ਰੋਲ ਵਿੱਚ ਸਨ ਅਮਿਤਾਭ ਅਤੇ ਸ਼ਤਰੂ ਨੇ ਅਜਿਹੇ ਸਮੇਂ ਵਿੱਚ ਕਈ ਹਿੱਟ ਫਿਲਮਾਂ ਦੇ ਵਿੱਚ ਕੰਮ ਕੀਤਾ ਹੈ ਲੇਕਿਨ ਫਿਲਮ ਕਾਲਾ ਪੱਥਰ ਦੀ ਸ਼ੂਟਿੰਗ ਦੌਰਾਨ ਇੱਕ ਅਜਿਹੀ ਘਟਨਾ ਘਟੀ ਜਿਸ ਨੇ ਸਾਰਿਆਂ ਨੂੰ ਚੌਕਾ ਦਿੱਤਾ ਸ਼ਤਰੂਗਨ ਸੇਨਾ ਨੇ ਆਪਣੇ ਬਾਇਓਗ੍ਰਾਫੀ ਵਿੱਚ ਇਸ ਘਟਨਾ ਦਾ ਜ਼ਿਕਰ ਵੀ ਕੀਤਾ ਹੈ ਕਾਲਾ ਪੱਥਰ ਦੋਵਾਂ ਦੀ ਇੱਕ ਸਾਥ ਛੇਵੀਂ ਫਿਲਮ ਸੀ ਫਿਲਮ ਦੇ ਇੱਕ ਫਾਈਟ ਸੀਨ ਵਿੱਚ ਅਮਿਤਾਬ ਗੁੱਸੇ ਦੇ ਵਿੱਚ ਆਪਣਾ ਆਪ ਖੋ ਬੈਂਦੇ ਹਨ ਜਦ ਚੋਪੜਾ ਦੇ ਕੱਟ ਬੋਲਣ ਦੇ ਬਾਅਦ ਵੀ ਉਹ ਸ਼ਤਰੂਗੰਨ ਨੂੰ ਕੁੱਟਣਾ ਜਾਰੀ ਰੱਖਦੇ ਹਨ ਗੱਲ ਇੱਥੋਂ ਤੱਕ ਵੱਧ ਗਈ ਕਿ ਅਮਿਤਾਬਚਨ ਨੇ ਸ਼ਤਰੂਗੰਨ ਦੇ ਉਥੇ ਪਿਆ ਫੋੜਾ ਵੀ ਉਠਾ ਲਿਆ ਨਿਰਦੇਸ਼ਕ ਦੇ ਰੋਕਣ ਦੇ ਬਾਅਦ ਵੀ ਦੋਵੇਂ ਸ਼ਾਂਤ ਨਹੀਂ ਹੋਏ ਆਖੀਰ ਵਿੱਚ ਸ਼ਸ਼ੀ ਕਪੂਰ ਵਿਚਕਾਰ ਆ ਗਏ ਜਿਨ੍ਹਾਂ ਨੇ ਉਹਨਾਂ ਦੀ ਇਹ ਲੜਾਈ ਬੰਦ ਕੀਤੀ ਇਸ ਦੇ ਬਾਅਦ ਅਮਿਤਾਬਚਨ ਨੂੰ ਆਪਣੀ ਗਲਤੀ ਦਾ ਅਹਿਸਾਸ ਹੋਇਆ ਕਿਹਾ ਜਾਂਦਾ ਹੈ ਕਿ ਸ਼ਤਰੂਗਨ ਅਕਸਰ ਸ਼ੂਟਿੰਗ ਤੇ ਦੇਰੀ ਨਾਲ ਪਹੁੰਚਦੇ ਸਨ ਜਦੋਂ ਕਿ ਅਮਿਤਾਭਚਨ ਸਮੇਂ ਦੇ ਪਾਬੰਦ ਸਨ ਹਾਲਾਂਕਿ ਕਾਲਾ ਪੱਥਰ ਦੇ ਬਾਅਦ ਅਮਿਤਾਬ ਅਤੇ ਸ਼ਤਰੂਗਨ ਸੈਨਾ ਸ਼ਾਨ ਨਸੀਬ ਆਦ ਫਿਲਮਾਂ ਵਿੱਚ ਵੀ ਨਜ਼ਰ ਆਏ ਇਹ ਫਿਲਮਾਂ ਬਾਕਸ ਆਫਿਸ ਤੇ ਹਿੱਟ ਨਹੀਂ ਆ ਲੇਕਿਨ ਇਸ ਦੇ ਬਾਅਦ ਦੋਨਾਂ ਨੇ ਕਦੇ ਵੀ ਇਕੱਠੇ ਕੰਮ ਨਹੀਂ ਕੀਤਾ ਜਦੋਂ ਕਿ ਇਹ ਕਈ ਸਾਲਾਂ ਤੱਕ ਦੋਵੇਂ ਵਧੀਆ ਦੋਸਤ ਰਹੇ ਇਸ ਦੇ ਨਾਲ ਹੀ ਸ਼ਤਰੂਗਨ ਸੈਨਾ ਨੇ ਵੀ ਆਪਣੀ ਬਾਇਓਗ੍ਰਾਫੀ ਵਿੱਚ ਹੋਰ ਵੀ ਬਹੁਤ ਸਾਰੀਆਂ ਘਟਨਾਵਾਂ ਦਾ ਜ਼ਿਕਰ ਕੀਤਾ ਹੈ ਸੰਗੀਤਕਾਰ ਸ਼ੰਕਰ ਜੈ ਕਿਸ਼ਨ ਨੇ ਹਿੰਦੀ ਫਿਲਮ ਇੰਡਸਟਰੀ ਤੇ ਰਾਜ ਕੀਤਾ ਹੈ। ਇੱਕ ਭਾਰਤੀ ਸੰਗੀਤਕਾਰ ਜੋੜੀ ਨੇ 1949 ਤੋਂ ਲੈ ਕੇ 1971 ਤੱਕ ਇਕੱਠਿਆਂ ਕੰਮ ਕੀਤਾ। ਉਹਨਾਂ ਨੂੰ ਹਿੰਦੀ ਫਿਲਮ ਇੰਡਸਟਰੀ ਦੇ ਸਭ ਤੋਂ ਮਹਾਨ ਸੰਗੀਤਕਾਰਾਂ ਵਿੱਚੋਂ ਇੱਕ ਮੰਨਿਆ ਜਾਂਦਾ ਹੈ। ਸ਼ੰਕਰ ਸਿੰਘ, ਰਾਮ ਸਿੰਘ, ਰਗੂਬੰਸ਼ੀ ਨੇ ਆਪਣੇ ਸ਼ੁਰੂਆਤੀ ਸਾਲਾਂ ਦੌਰਾਨ ਤਬਲਾ ਵਜਾਇਆ ਤੇ ਬਾਬਾ ਨਾਸਰ ਖਾਨ ਸਾਹਿਬ ਤੋਂ ਰਸਮੀ ਤੌਰ ਤੇ ਇਹ ਕਲਾ ਸਿੱਖੀ। ਕਈ ਸਾਲਾਂ ਤੱਕ ਸ਼ੰਕਰ ਨੇ ਪ੍ਰਸਿੱਧ ਸੰਗੀਤਕਾਰ ਖਵਾਜਾ ਖੁਰਸ਼ੀਦ ਅਨਵਰ ਦੇ ਚੇਲੇ ਵਜੋਂ ਪੜ੍ਹਾਈ ਕੀਤੀ ਅਤੇ ਐਕਸਟਰਾ ਵਿੱਚ ਕੰਮ ਕੀਤਾ। ਸ਼ੰਕਰ ਨੇ ਆਪਣੇ ਕੈਰੀਅਰ ਦੀ ਸ਼ੁਰੂਆਤ ਸਤਿਆਨਾਰਾਇਣ ਅਤੇ ਹਿਮਾਮਤੀ ਦੁਆਰਾ ਚਲਾਏ ਜਾ ਰਹੇ ਇੱਕ ਥੀਏਟਰ ਸਮੂਹ ਨਾਲ ਕੀਤੀ। ਇਸ ਤੋਂ ਪਹਿਲਾਂ ਉਹ ਪ੍ਰithvi ਥੀਏਟਰ ਵਿੱਚ ਚਲੇ ਗਏ ਜਿੱਥੇ ਉਹਨਾਂ ਨੇ ਤਬਲਾ ਵਜਾਇਆ ਅਤੇ ਨਾਟਕਾਂ ਵਿੱਚ ਕੁਝ ਛੋਟੀਆਂ-ਛੋਟੀਆਂ ਭੂਮਿਕਾ ਨਿਭਾਈਆਂ। ਉਹਨਾਂ ਨੇ ਸਟਾਰ, ਅਕਾਡਿਅਨ ਅਤੇ ਪਿਆਨੋ ਵਰਗੇ ਹੋਰ ਸਾਜ਼ਾਂ ਵਿੱਚ ਮਹਾਰਤ ਹਾਸਲ ਕੀਤੀ ਅਤੇ ਵਜਾਉਣ ਲੱਗੇ। ਪ੍ਰਥਵੀ ਥੀਏਟਰ ਵਿੱਚ ਆਪਣੇ ਕੰਮ ਤੋਂ ਇਲਾਵਾ ਉਹਨਾਂ ਨੇ ਹੁਸਨ ਲਾਲ ਭਗਤਰਾਮ ਦੀ ਪ੍ਰਮੁੱਖ ਜੋੜੀ ਦੇ ਸਹਾਇਕ ਵਜੋਂ ਵੀ ਕੰਮ ਕਰਨਾ ਸ਼ੁਰੂ ਕਰ ਦਿੱਤਾ। ਉਹ ਚਾਹੁੰਦੇ ਸਨ ਕਿ ਉਹ ਸੰਗੀਤਕਾਰ ਬਣ। ਸ਼ੰਕਰ ਦੇ ਸਾਥੀ ਜੈਕਿਸ਼ਨ ਦਾਇਬਾਈ ਪੰਚਾਲ ਦਾ ਜਨਮ 4 ਨਵੰਬਰ 1919 ਨੂੰ ਹੋਇਆ। ਉਹਨਾਂ ਦਾ ਪਰਿਵਾਰ ਗੁਜਰਾਤ ਰਾਜ ਦੇ ਇੱਕ ਕਸਬੇ ਬਾਂਸਾ ਵਿੱਚ ਰਹਿੰਦਾ ਸੀ। ਜੈਕਿਸ਼ਨ ਹਾਰਮੋਨੀਅਮ ਵਜਾਉਣ ਵਿੱਚ ਮਾਹਰ ਸਨ। ਉਹਨਾਂ ਨੇ ਸੰਗੀਤ ਦੀ ਸਿੱਖਿਆ ਬਾਡੀ لال ਜੀ ਅਤੇ ਬਾਅਦ ਵਿੱਚ ਪ੍ਰੇਮ ਸ਼ੰਕਰ ਨਾਇਕ ਤੋਂ ਪ੍ਰਾਪਤ ਕੀਤੀ। ਪ੍ਰithvi تھیਟਰ ਵਿੱਚ ਕੰਮ ਕਰਨ ਤੋਂ ਇਲਾਵਾ ਸ਼ੰਕਰ ਅਕਸਰ ਇੱਕ ਗੁਜਰਾਤੀ ਨਿਰਦੇਸ਼ਕ ਚੰਦਰਵਜਨ ਪੱਟ ਦੇ ਦਫ਼ਤਰ ਜਾਂਦੇ ਸਨ ਜਿੱਥੇ ਜਿਨ੍ਹਾਂ ਨੇ ਸ਼ੰਕਰ ਨੂੰ ਇੱਕ ਫਿਲਮ ਲਈ ਸੰਗੀਤਕਾਰ ਵਜੋਂ ਬ੍ਰੇਕ ਦੇਣ ਦਾ ਵਾਅਦਾ ਕੀਤਾ ਸੀ। ਇਹ ਪੱਟ ਦੇ ਦਫ਼ਤਰ ਦੇ ਬਾਹਰ ਸੀ ਕਿ ਸ਼ੰਕਰ ਨੇ ਜੈ ਕਿਸ਼ਨ ਨੂੰ ਕਈ ਵਾਰ ਦੇਖਿਆ। ਉਹਨਾਂ ਨੇ ਇੱਕ ਦਿਨ ਗੱਲਬਾਤ ਸ਼ੁਰੂ ਕੀਤੀ ਅਤੇ ਪਤਾ ਲੱਗਾ ਕਿ ਜੈਕਿਸ਼ਨ ਇੱਕ ਹਾਰਮੋਨੀਅਮ ਵਜਾਉਣ ਵਾਲਾ ਸੀ ਅਤੇ ਕੰਮ ਦੀ ਭਾਲ ਵਿੱਚ ਉਹ ਨਰਮਾਤਾ ਨੂੰ ਮਿਲਣ ਜਾਂਦਾ ਸੀ। ਸ਼ੰਕਰ ਨੂੰ ਬਾਅਦ ਵਿੱਚ ਯਾਦ ਆਇਆ ਕਿ ਉਹਨਾਂ ਨੂੰ ਇੱਕ ਦੂਜੇ ਨਾਲ ਲਗਾ ਹੈ। ਜਿਸ ਕਰਕੇ ਉਹਨਾਂ ਨੇ ਪ੍ਰithvi థియేਟਰ ਵਿੱਚ ਹਾਰਮੋਨੀਅਮ ਵਾਦਕ ਦੀ ਨੌਕਰੀ ਦਾ ਭਰੋਸਾ ਦਿੱਤਾ ਅਤੇ ਆਪਣੇ ਨਾਲ ਜੋੜ ਲਿਆ। ਇਸ ਮੌਕੇ ਤੇ ਪਾਪਾ ਜੀ ਯਾਨੀ ਕਿ ਪ੍ਰithvi ਰਾਜ ਕਪੂਰ ਨੂੰ ਬਹੁਤ ਵਧੀਆ ਲੱਗਾ। ਉਹ ਜੈਕਿਸ਼ਨ ਦੇ ਕੰਮ ਤੋਂ ਕਾਫੀ ਖੁਸ਼ ਹੋਏ। शंकरते जयकिशन दी नेरता काफी ਵੱਧ ਗਈ ਫਿਲਮੀ ਹਲਕਿਆਂ ਦੇ ਵਿੱਚ ਉਹਨਾਂ ਨੂੰ ਰਾਮ ਲక్ష్మణ ਤੇ ਖੋਰ ਉਪਨਾਮ ਨਾਲ ਬੁਲਾਉਣਾ ਸ਼ੁਰੂ ਕਰ ਦਿੱਤਾ ਗਿਆ ਆਪਣੇ ਸੰਗੀਤਕ ਕੰਮਾਂ ਦੀ ਪਾਲਣ ਤੋਂ ਇਲਾਵਾ ਉਹ ਮਸ਼ਹੂਰ ਨਾਟਕ ਪਠਾਨ ਸਮੇਤ ਵੱਖ-ਵੱਖ ਨਾਟਕਾਂ ਵਿੱਚ ਮਹੱਤਵਪੂਰਨ ਭੂਮਿਕਾ ਨਿਭਾਉਦੇ ਸਨ ਇਸ ਮੌਕੇ ਤੇ ਉਹ ਪ੍ਰਥੀਅਟਰ ਵਿੱਚ ਕੰਮ ਕਰਦੇ ਸਮੇਂ ਦੋਵੇਂ ਤਰਜਮੇ ਵੀ ਬਣਾਉਂਦੇ ਸਨ ਅਤੇ ਰਾਜਕਪੂਰ ਦੇ ਸੰਪਰਕ ਵਿੱਚ ਸਨ ਜੋ ਮਸ਼ਹੂਰ ਨਿਰਦੇਸ਼ਕ ਕੇਦਾਰ ਸ਼ਰਮਾ ਦੇ ਸਹਾਇਕ ਵਜੋਂ ਕੰਮ ਕਰ ਰਹੇ ਸਨ ਇਹਨਾਂ ਤਿੰਨਾਂ ਦੀ ਮੁਲਾਕਾਤ ਪ੍ਰੈਸਫੀਟ theater ਵਿੱਚ ਹੋਈ ਸ਼ੰਕਰ ਜੈਕਿਸ਼ਨ ਨੇ ਆਪਣੇ ਕੈਰੀਅਰ ਦੀ ਸ਼ੁਰੂਆਤ 1949 ਵਿੱਚ ਰਾਜਕਪੂਰ ਦੇ ਰੋਮਾਂਟਿਕ ਡਰਾਮਾ ਬਰਸਾਤ ਨਾਲ ਕੀਤੀ ਇਹ ਫਿਲਮ ਬਾਕਸ ਆਫਿਸ ਤੇ ਇੱਕ 올 ਟਾਈਮ ਬਲਾਕਬਸਟਰ ਸਾਬਤ ਹੋਈ ਜਿਸ ਦੇ ਸਾਊਂਡਟ੍ਰੈਕ ਐਲਬਮ ਨੂੰ ਇੱਕ ਵੱਡੀ ਸਫਲਤਾ ਮਿਲੀ ਜੈਸ ਨੇ ਨਾ ਸਿਰਫ ਸ਼ੰਕਰ ਜੈ ਕਿਸ਼ਨ ਨੂੰ ਸਾਬਤ ਕੀਤਾ ਸਗੋਂ ਲਤਾ ਮਗੇਸ਼ਕਰ ਨੂੰ ਬਾਲੀਵੁੱਡ ਦੀ ਮੋਰੀ ਪਲੇਬੈਕ ਗਾਇਕਾ ਵੀ ਬਣਾਇਆ ਹੈ ਕਿਉਂਕਿ ਉਹਨਾਂ ਦੁਆਰਾ ਗਾਏ ਗੀਤ ਜਿਵੇਂ ਕਿ ਹਵਾ ਮੇ ਉੜਦਾ ਜਾਏ ਜੀਆ ਬੇਕਰਾਰ ਹੈ ਬਰਸਾਤ ਮੇ ਹਮਸੇ ਮਿਲੇ ਸੁਪਰ ਹਿੱਟ ਸਾਬਤ ਹੋਏ ਹਨ ਇਸ ਸਾਊਂਡਟ੍ਰੈਕ ਨੂੰ ਪਲੈਨੈਟ ਬਾਲੀਵੁੱਡ ਦੁਆਰਾ 100 ਮਹਾਨ ਬਾਲੀਵੁੱਡ ਸਾਊਂਡਟ੍ਰੈਕਾਂ ਦੀ ਸੂਚੀ ਵਿੱਚ ਪਹਿਲੇ ਨੰਬਰ ਤੇ ਸੂਚੀਬੱਧ ਕੀਤਾ ਗਿਆ ਸੀ ਪਲੈਨੈਟ ਬਾਲੀਵੁੱਡ ਦੇ ਰਾਕੇਸ਼ ਨੇ ਦਸ ਤਾਰ ਦਿੱਤੇ ਉਹਨਾਂ ਦਾ ਕਹਿਣਾ ਹੈ ਕਿ ਬਰਸਾਤ ਫਿਲਮ ਦੇ ਗੀਤ ਹਿੰਦੀ ਸਿਨੇਮੇ ਦੇ ਸਭ ਤੋਂ ਵਧੀਆ ਸਾਊਂਡਟ੍ਰੈਕਾਂ ਵਿੱਚੋਂ ਇੱਕ ਹਨ। ਉਹਨਾਂ ਨੇ ਨਵੇਂ ਧਾਕੇ ਦੀ ਸ਼ੁਰੂਆਤ ਰਾਜਕਪੂਰ ਦੀ ਇੱਕ ਹੋਰ ਫਿਲਮ ਆਵਾਰਾ ਨਾਲ ਕੀਤੀ ਜੋ ਬਹੁਤ ਵੱਡੀ ਵਪਾਰਕ ਹਿੱਟ ਹੋਈ। ਇਸ ਦਾ ਸਾਊਂਡਟ੍ਰੈਕ 1950 ਦੇ ਦਹਾਕੇ ਵਿੱਚ ਸਭ ਤੋਂ ਵੱਧ ਵਿਕਣ ਵਾਲਾ ਹਿੰਦੀ ਫਿਲਮ ਐਲਬਮ ਸੀ ਜਿਸ ਵਿੱਚ ਹਮ ਤੂਸ ਮੁਹੱਬਤ ਕਰਕੇ ਘਰ ਆਇਆ ਮੇਰਾ ਪਰਦੇਸੀ ਆਵਾਰਾ ਹੂੰ ਸ਼ਾਮਲ ਹਨ। ਇਹ ਗੀਤ ਸਦਾ ਭਾਰ ਅੱਜ ਵੀ ਹਨ। मुकेश ਲਈ ਪਲੇਬੈਕ ਆਵਾਜ਼ ਅਤੇ ਮੁਹੰਮਦ ਰਫੀ ਦੇ ਨਾਲ ਸਮੇ ਦੇ ਪ੍ਰਮੁੱਖ ਪਲੇਬੈਕ ਗਾਇਕਾਂ ਵਿੱਚੋਂ ਇੱਕ ਸੀ 1952 ਤੋਂ ਲੈ ਕੇ 1954 ਤੱਕ ਉਨ੍ਹਾਂ ਨੇ ਦਾਗ ਪਤੀਤਾ ਆ ਬੂਟ ਪਾਲਸ਼ ਵਰਗੀਆਂ ਫਿਲਮਾਂ ਲਈ ਰਚਨਾ ਕੀਤੀ ਜਿਨ੍ਹਾਂ ਦੇ ਸਭ ਤੋਂ ਵੱਧ ਨੰਬਰ ਸਨ ਜਿਵੇਂ ਕਿ ਐ ਮੇਰੇ ਦਿਲ ਕਿਹੀਂ ਔਰ ਚੱਲ ਯਾਦ ਕੀਆ ਦਿਲ ਦੀ ਗੱਲ ਏ ਨੰਨੇ-ਮੁੰਨੇ ਬੱਚੇ ਤੇਰੀ ਮੁਠੀ ਵਿੱਚ ਕੀ ਹੈ ਆਦ ਬਹੁਤ ਹਿੱਟ ਹੋਏ ਸ਼ੰਕਰ ਜੈਕਿਸ਼ਨ ਨੇ ਸ਼ਿਰ 420 ਅਤੇ ਸੀਮਾ ਨਾਲ ਬਹੁਤ ਹਟ ਹੋਏ। ਇਹ ਗੀਤ ਸ਼ਿਲਿੰਦਰ ਅਤੇ ਹਸਰਤ ਜੈਪੁਰੀ ਦੁਆਰਾ ਲਿਖੇ ਸਨ। ਦੋਮਾ ਫਿਰਮਾ ਦਾ ਗੀਤ ਮੇਰਾ ਜੂਤਾ ਹੈ ਜਾਪਾਨੀ, ਪਿਆਰ ਹੁਆ ਇਕਰਾਰ ਹੁਆ, ਇਚਕਦਾਨਾ ਬੀਚਕਦਾਨਾ, ਤੂੰ ਪਿਆਰ ਦਾ ਸਾਗਰ ਹੈ, ਕਹਾਂ ਜਾ ਰਹਾ ਹੈ। ਜੇ ਦੁਨੀਆ ਗਮ ਕਾ ਮੇਲਾ ਹੈ, ਬਹੁਤ ਹਟ ਹੋਏ। ਇਸ ਸਮੇਂ ਦੇ ਸਾਰੇ ਪੇਪਰਾਂ ਵਿੱਚ ਇਹ ਲਿਖਿਆ ਜਾਂਦਾ ਸੀ ਕਿ ਇਹ ਅਜਹੀ ਸੰਗੀਤਕਾਰ ਜੋੜੀ ਹੈ ਜਿਨ੍ਹਾਂ ਦੇ ਦਿਨਵਦਨ ਹਟ ਗੀਤਾ ਰਹੇ ਹਨ। ਇਹਨਾਂ ਗੀਤਾਂ ਨੂੰ ਬਿਨਾਕਾ ਗੀਤ ਮਾਲਾ ਵਿੱਚ ਵੀ ਜਗ੍ਹਾ ਮਿਲੀ ਹੈ ਹਰ ਰੋਜ਼ ਇਹਨਾਂ ਗੀਤਾਂ ਦੀ ਫਰਮਾਇਸ਼ ਹੁੰਦੀ ਸੀ ਮੁਹੰਮਦ ਰਫੀ ਲਤਾ ਮਗੇਸ਼ਕਰ ਮੁਕੇਸ਼ ਆਦ ਨੇ ਬਹੁਤ ਹਿੱਟ ਗੀਤ ਗਾਏ ਹਨ ਚੋਰੀ ਚੋਰੀ ਨੇ ਸ਼ੰਕਰ ਜੈਕਿਸ਼ਨ ਨੂੰ ਸਰਵੋਤਮ ਸੰਗੀਤ ਅੰਦਰਦੇਸ਼ਕ ਲਈ ਆਪਣਾ ਪਹਿਲਾ ਫਿਨਫੇਅਰ ਪੁਰਸਕਾਰ ਵੀ ਜਿਤਾਇਆ 1950 ਦੇ ਦਹਾਕੇ ਦੇ ਅਖੀਰ ਤੇ ਉਹਨਾਂ ਨੇ ਬਿਮਰ ਰਾਏ ਦੀ ਜਹੂਦੀ ਐਲ ਵੀ ਪ੍ਰਸਾਦ ਦੀ ਛੋਟੀ ਬਹੂ ਰਿਸ਼ੀਕੇਸ਼ ਮਖਰਜੀ ਦੀ ਅਨਾਰੀ ਨਾ ਲਗਾਤਾਰ ਹਿੱਟ ਫਿਲਮਾਂ ਦਿੱਤੀਆਂ ਇਹ ਫਿਲਮਾਂ ਵਪਾਰਕ ਤੌਰ ਤੇ ਸਫਲੀਆਂ ਖਾਸ ਕਰਕੇ ਅਨਾੜੀ ਜੋ 1959 ਦੀ ਸਭ ਤੋਂ ਵੱਧ ਕਮਾਈ ਕਰਨ ਵਾਲੀ ਫਿਲਮ ਸੀ ਇਸ ਫਿਲਮ ਨੇ ਸ਼ੰਕਰ ਜੈਕਿਸ਼ਨ ਨੂੰ ਵਧੀਆ ਸੰਗੀਤ ਅੰਦਰ ਨਿਰਦੇਸ਼ਕ ਦਾ ਦੂਜਾ ਫਿਲਮ ਫੇਰ ਪੁਰਸਕਾਰ ਵੀ ਜਿਤਾਇਆ ਸ਼ੰਕਰ ਜੈਕਿਸ਼ਨ ਨੇ 1960 ਦੇ ਦਹਾਕੇ ਦੇ ਸ਼ੁਰੂਆਤ ਵਿੱਚ ਦਿਲ ਆਪਣਾ ਔਰ ਪ੍ਰੀਤ ਪ੍ਰਾਇਤ ਜਿਸ ਦੇਸ਼ ਮੇਂ ਗੰਗਾ ਬਹਿਤੀ ਹੈ ਵਰਗੀਆਂ ਫਿਲਮਾਂ ਨਾਲ ਸ਼ੁਰੂਆਤ ਕੀਤੀ ਵਪਾਰਕ ਤੌਰ ਤੇ ਇਹ ਦੋਵੇਂ ਫਿਲਮਾਂ ਬਹੁਤ ਹਿੱਟ ਰਹੀਆਂ इन्ह के गीत भी हिट रहे अजीब दास्तान है जे दिल अपना और प्रीत पराई जिस देश में गंगा बहती है आ अब लौट चलें आदि फिल्मा तो भी अवार्ड मिले उन्नीस सौ काट तो लैके उन्नीस सौ तक उन्होंने तेरी प्यारी प्यारी सूरत को सौ साल पहले जिया वो जिया दिल मेरा एक आस का पंछी चाहे मुझे कोई जंगली कहे एहसान तेरा होगा मुझ पर ਤੇਰਾ ਮੇਰਾ ਪਿਆਰ ਅਮਰ ਮੈਂ ਚਲੀ ਮੈਂ ਚਲੀ ਆਵਾਜ਼ ਦੇ ਕੇ ਹਮੇ ਤੁਮ ਬੁਲਾਓ ਮੂਝੇ ਕਿਤਨਾ ਪਿਆਰ ਹੈ ਤੁਮਸੇ ਦਿਲ ਤੇਰਾ دیਵਾਨਾ ਹੈ ਸਨਮ ਰੁਕ ਜਾ ਰਾਤ ਯਾਦ ਨਾ ਜਾਏ ਬੀਤੇ ਦਿਨੋ ਕੀ ਆਦਲੇ ਵੀ ਅਵਾਰਡ ਮਿਲੇ ਹਨ ਸ਼ੰਕਰ ਜੈ ਕਿਸ਼ਨ 1960 ਦੇ ਦਹਾਕੇ ਦੇ ਮੱਧ ਵਿੱਚ ਬਹੁਤ ਹੀ ਸਫਲ ਉਦਮਾ ਨਾਲ ਆਪਣੇ ਸਿਖਰ ਤੇ ਪਹੁੰਚ ਗਏ ਜਿਵੇਂ ਕਿ ਆਈ ਮਿਲਨ ਕੀ ਬੇਲਾ ਰਾਜਕੁਮਾਰ এপ্রিল ਫੂਲ ਜ਼ਿੰਦਗੀ संगम आरजू गुमनाम सूरज फिल्मों फिल्मां ज्यादातर गीत मेरे मन की गंगा और तेरे मन की जमुना जे मेरा प्रेम पत्थर पढ़कर तुम्हें और क्या दूँ मैं दिल के सवा हम प्यार का सौदा तुमसे अच्छा कौन है गुमनाम है कोई जान पहचान है कोई हम काले हैं तो क्या हुआ दिल वाले हैं आद बहुत हिट हुए हैं ਇਨਾ ਗੀਤਾ ਨੇ 5ਵਾਂ ਫਿਲਮ ਫੇਅਰ ਪੁਰਸਕਾਰ ਵੀ ਜਤਾਇਆ ਇਸ ਤੋਂ ਇਲਾਵਾ ਸੰਗਮ ਆਰ ਜੂ ਤੇ ਸੂਰਜਦਾਸ ਸੰਗੀਤ ਦਹਾਕੇ ਦੇ ਕਰਮਵਾਰ ਸਭ ਤੋਂ ਬਾਅਦ ਵਿਕਣ ਵਾਲੇ ਬਾਲੀਵੁੱਡ ਐਲਬਮ ਵਿੱਚੋਂ ਸਭ ਤੋਂ ਬਾਅਦ 8ਵੇਂ ਤੇ 13ਵੇਂ ਸਾਬਤ ਹੋਇਆ ਹੈ 1967 ਤੋਂ ਬਾਅਦ ਉਨ੍ਹਾਂ ਨੂੰ ਸੰਗੀਤਕਾਰਾਂ ਦੀ ਨਵੀਂ ਪੀੜੀ ਤੋਂ ਮੁਕਾਬਲੇ ਦਾ ਸਾਹਮਣਾ ਕਰਨਾ ਪਿਆ ਜਿਨ੍ਹਾਂ ਦੇ ਵਿੱਚ ਲక్ష్ਮੀਕਾਂਤ ਪਿਆਰੇ ਲਾਲ ਕਲਿਆਣ ਜੀ ਅਨੰਦ ਜੀ ਆਰ ਡੀ ਵਰਮਨ ਸ਼ਾਮਲ ਹਨ 1960 ਦੇ ਦਹਾਕੇ ਤੱਕ ਉਨ੍ਹਾਂ ਦੀਆਂ ਮਸ਼ਹੂਰ ਹਿੱਟ ਫਿਲਮਾਂ ਵਿੱਚ an evening in paris शिकार ब्रह्मचारी कन्यादान प्रिंस शामलहन 1970 ਵਿੱਚ ਉਹਨਾਂ ਦੀਆਂ ਮਹੱਤਵਪੂਰਨ ਰਚਨਾਵਾਂ ਵਿੱਚ ਮੇਰਾ ਨਾਮ ਜੋਕਰ ਧਰਤੀ ਪਗਲਾ ਕਹੀਂ ਕਾ ਅਤੇ ਪਹਿਚਾਨ ਸ਼ਾਮਲ ਹਨ ਪਹਿਚਾਨ ਨੂੰ ਛੱਟ ਕੇ ਉਹਨਾਂ ਵਿੱਚੋਂ ਕਿਸੇ ਨੇ ਵੀ ਵਪਾਰਕ ਤੇ ਚੰਗਾ ਪ੍ਰਦਰਸ਼ਨ ਨਹੀਂ ਕੀਤਾ ਪਰ ਉਹਨਾਂ ਦੇ ਸਾਊਂਡਟ੍ਰੈਕ ਨੂੰ ਵਾਵਾ ਮਿਲੀ ਹੈ ਅਤੇ ਪਹਿਚਾਨ ਤੇ ਮੇਰਾ ਨਾਮ ਜੋਕਲੀ ਸ਼ੰਕਰ ਜੈਕਿਸ਼ਨ ਨੂੰ ਕਰਮਵਾਰ ਸਰਬੋਤਮ ਸੰਗੀਤ ਅਨੁਦਰੇਸ਼ਕ ਲਈ 7ਵੇਂ ਤੇ 8ਵੇਂ ਫਿਲਮ ਫੇਅਰ ਪੁਰਸਕਾਰ ਮਿਲਿਆ। ਉਹਨਾਂ ਨੇ ਰਮੇਸ਼ ਸੀਪੀ ਦੇ ਰੋਮਾਂਟਿਕ ਡਰਾਮਾ ਅੰਦਾਜ਼ ਲਈ ਵੀ ਸੰਗੀਤ ਤਿਆਰ ਕੀਤਾ ਜਿਸ ਵਿੱਚ ਸ਼ਮਮੀ ਕਪੂਰ, ਹੀਮਾ ਮਾਲਣੀ, ਅਰਜੇਸ਼ ਕੰਨਾ, ਸਿਮੀ ਗਰੇਵਾਲ ਦੀਆਂ ਮੁੱਖ ਪੂਮਕਾਂ ਸਨ। ਅੰਦਾਜ਼ ਸ਼ੰਕਰ ਜੈ ਕਿਸ਼ਨ ਦੁਆਰਾ ਕੰਮ ਕੀਤੀਆਂ ਆਖਰੀ ਫਿਲਮਾਂ ਵਿੱਚੋਂ ਇੱਕ ਸਾਬਤ ਹੋਈ ਕਿਉਂਕਿ ਜੈ ਕਿਸ਼ਨ ਦੀ 12 ਸਤੰਬਰ 1971 ਨੂੰ ਜਿਗਰ ਸਰੋਸਿਸ ਕਾਨ ਦੇਹਾਂਤ ਹੋ ਗਿਆ ਫਿਲਮ ਲਈ ਉਹਨਾਂ ਨੇ ਆਪਣਾ ਦੂਜਾ ਤੇ ਆਖਰੀ ਬੀ ਐਫ ਜੇ ਏ ਸਰਵੋਤਮ ਸੰਗੀਤ ਨਿਰਦੇਸ਼ਕ ਪੁਰਸਕਾਰ ਜਿੱਤਿਆ ਉਸ ਸਾਲ ਉਹਨਾਂ ਦਾ ਇੱਕ ਹੋਰ ਮਹੱਤਵਪੂਰਨ ਕੰਮ ਕੱਲ ਆਜ ਔਰ ਕੱਲ ਸੀ ਜਿਸ ਨੇ ਆਰ ਕੇ ਫਿਲਮਾਂ ਨਾਲ ਉਹਨਾਂ ਦਾ ਆਖਰੀ ਸਹਿਯੋਗ ਬਣਾਇਆ ਫਿਲਮ ਆਪ ਜਹਾਂ ਆਏ ਕਿਸ ਲਈ ਦੇ ਦੋ ਗਾਣੇ ਟਿਕ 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 ਚਲਤੀ ਜਾਏ ਘੜੀ ਆਜ ਤੱਕ ਪ੍ਰਸਾਧ ਹਨ ਜੈ ਸ਼ੰਕਰ ਦੇ ਬੇਵਕਤੀ ਧਿਆਨ ਤੋਂ ਬਾਅਦ ਸ਼ੰਕਰ ਨੇ ਸ਼ੰਕਰ ਜੈ ਕਿਸ਼ਨ ਦੇ ਨਾਮ ਹੇਠ ਰਚਨਾ ਜਾਰੀ ਰੱਖੀ ਅਤੇ ਕੁਝ ਅਸਫਲਤਾਵਾਂ ਤੋਂ ਬਾਅਦ ਅੰਤ ਵਿੱਚ ਮਨੋਜ ਕੁਮਾਰ ਸਤਾਰਾ ਰੱਬੇ ਇਮਾਨਤ ਸਨਿਆਸੀ ਵਿੱਚ ਸੰਗੀਤ ਤਿਆਰ ਕੀਤਾ ਦੋਵੇਂ ਸਾਊਂਡ ਟਰੈਕ ਹਿੱਟ ਰਹੇ 1970 ਦੇ ਦਹਾਕੇ ਵਿੱਚ ਸਭ ਤੋਂ ਵੱਧ ਵਿਕਣ ਵਾਲੇ ਹਿੰਦੀ ਐਲਬਮਾਂ ਵਿੱਚੋਂ ਇੱਕ ਸੰ ਜਿਹਨਾਂ ਵਿੱਚ ਮਸ਼ਹੂਰ ਗੀਤ ਜੈ ਬੋਲੋ ਬੇਈਮਾਨ ਕੀ ਪਤਲਾ ਪਤਰਾ ਰੇਸ਼ਮੀ ਰਮਾਲ ਜੈਲ ਸਨਿਆਸੀ ਮੰਦਰ ਮੇ ਜੇ ਹੈ ਗੀਤਾ ਦਾ ਗਿਆਨ ਆਜ ਸ਼ਾਮਲ ਹਨ ਸ਼ੰਕਰ ਜੈ ਕਿਸ਼ਨ ਨੂੰ ਸਰਵੋਤਮ ਸੰਗੀਤ ਨਿਰਦੇਸ਼ਕ ਲਈ ਆਪਣਾ ਆਖਰੀ ਫਿਲਮ ਫੇਅਰ ਪੁਰਸਕਾਰ ਮਿਲਿਆ ਹਾਲਾਂਕਿ ਇਹ ਸਫਲਤਾ ਥੋੜੇ ਸਮੇਂ ਲਈ ਰਹੀ ਕਿਉਂਕਿ 1970 ਅਤੇ ਅਖੀਲੇ ਅਧ ਵਿੱਚ ਉਹਨਾਂ ਦੁਆਰਾ ਸੰਗੀਤ ਦਿੱਤੀਆਂ ਗਈਆਂ ਬਾਕੀ ਫਿਲਮਾਂ ਜਿਵੇਂ ਕਿ ਧੂਪ ਸ਼ਾਮ ਦੁਨੀਆਦਾਰੀ ਆਤਮਾ ਰਾਮ ਗਰਮ ਖੂਨ ਅਤੇ ਪਾਪੀ પેટ ਦਾ ਸਵਾਲ ਸਾਰੀਆਂ ਹੀ ਡੁੱਬ ਗਈਆਂ ਸ਼ੰਕਰ ਨੇ ਜਿਸ ਆਖਰੀ ਫਿਲਮ ਤੇ ਕੰਮ ਕੀਤਾ ਉਹ 1986 ਦੀ ਇਤਿਹਾਸਕ ਡਰਾਮਾ ਫਿਲਮ ਕ੍ਰਿਸ਼ਨਾ ਕ੍ਰਿਸ਼ਨ ਸੀ ਜਿਸ ਨੇ ਵਧੀਆ ਵਪਾਰ ਨਹੀਂ ਕੀਤਾ ਸ਼ੰਕਰ ਦਾ ਦਿਹਾਤ 26 April 1987 ਨੂੰ ਹੋਇਆ ਉਹਨਾਂ ਦੇ ਦਿਹਾਤ ਨੂੰ ਮੀਡੀਆ ਵਿੱਚ ਬਹੁਤ ਘੱਟ ਕਵਰੇਜ ਮਿਲੀ ਉਹਨਾਂ ਦੇ ਆੰਤਮ ਸੰਸਕਾਰ ਵਿੱਚ ਸਿਰਫ ਉਹਨਾਂ ਦੇ ਪਰਿਵਾਰ ਅਤੇ ਕੁਝ ਦੋਸਤ ਸ਼ਾਮਲ ਹੋਏ ਫਿਲਮ ਇੰਡਸਟਰੀ ਉਹਨਾਂ ਦੇ ਆੰਤਮ ਸੰਸਕਾਰ ਵਿੱਚ ਬਹੁਤ ਘੱਟ ਮੌਜੂਦ ਸੀ ਜਿਸ ਤਰ੍ਹਾਂ 1971 ਵਿੱਚ ਜੈ ਕੁਸ਼ਨ ਦੇ ਦੇਹਾਂਤ 'ਚ ਪੂਰੀ ਫਿਲਮ ਇੰਡਸਟਰੀ ਆਈਸੀ ਸ਼ੰਕਰ ਦੇ ਦੇਹਾਂਤ ਤੋਂ ਬਾਅਦ ਲਗਭਗ 40 ਸਾਲ ਪੁਰਾਣੇ ਐਸ ਜੇ ਬੈਨਰ ਦਾ ਅੰਤ ਹੋ ਗਿਆ ਜੋ ਕਿ ਬੋਲੀਵੁੱਡ ਦੇ ਇਤਿਹਾਸ ਵਿੱਚ ਸਭ ਤੋਂ ਵਧੀਆ ਸੰਗੀਤ ਅਤੇ ਨਿਰਦੇਸ਼ਕ ਵਜੋਂ ਜਾਣੇ ਜਾਂਦੇ ਸੰਗੀਤ ਨਿਰਦੇਸ਼ਨ ਦਾ ਅੰਤ ਸੀ ਰਾਜਕਪੂਰ ਨੇ ਬਾਅਦ ਵਿੱਚ ਇੱਕ ਟੈਲੀਵਿਜ਼ਨ ਇੰਟਰਵਿਊ ਵਿੱਚ ਸ਼ੰਕਰ ਨੂੰ ਸ਼ਰਧਾਂਜਲੀ ਭੇਟ ਕੀਤੀ। ਹਾਲਾਂਕਿ 1988 ਵਿੱਚ ਰਾਜਕਪੂਰ ਦੇ ਦੇਹਾਂਤ ਤੋਂ ਬਾਅਦ ਹੀ ਸ਼ੰਕਰ ਜੈਕਿਸ਼ਨ ਨਾਲ ਉਹਨਾਂ ਦੇ ਸਮੰਨਤਾ ਨੂੰ ਮਹੱਤਤਾ ਬਹੁਤ ਵਿਸਤਾਰ ਵਿੱਚ ਸਾਹਮਣੇ ਲਿਆਂਦਾ ਗਿਆ। ਚਰਚਗੇਟ ਮੁੰਬਈ ਵਿਖੇ ਇੱਕ ਪ੍ਰਮੁੱਖ ਚੌਰਾਹੇ ਦਾ ਜੰਕਸ਼ਨ ਸ਼ੰਕਰ ਜੈਕਿਸ਼ਨ ਦੇ ਨਾਂ ਤੇ ਰੱਖਿਆ ਗਿਆ ਹੈ। ਸ਼ੰਕਰ ਜੈਕਿਸ਼ਨ ਨੇ ਆਪਣੇ ਪੂਰੇ ਕੈਰੀਅਰ ਦੌਰਾਨ ਭਾਰਤੀ ਸ਼ਾਸਤਰੀ ਸੰਗੀਤ ਨੂੰ ਉਤਸ਼ਾਹਿਤ ਕਰਨ ਦੇ ਵਿੱਚ ਮਹੱਤਵਪੂਰਨ ਯੋਗਦਾਨ ਪਾਇਆ ਹੈ। ਇਹ ਉਹਨਾਂ ਦਾ ਸਤਾਪਤ ਅਭਿਆਸ ਸੀ ਕਿ ਅਰਧ ਸ਼ਾਸਤਰੀ ਸ਼ੈਲੀ ਤੇ ਆਧਾਰਿਤ ਇੱਕ ਫਿਲਮ ਵਿੱਚ ਘਟੋ-ਘਟ ਇੱਕ ਗੀਤ ਹੋਵੇ। ਉਹਨਾਂ ਨੇ ਕਈ ਗੀਤਾਂ ਵਿੱਚ ਪੱਛਮੀ ਸ਼ਾਸਤਰੀ ਆਧਾਰਿਤ ਵਾਲਟਜ ਤਾਲ ਦੀ ਵਰਤੋਂ ਕੀਤੀ। ਸ਼ੰਕਰ ਜੈਕਿਸ਼ਨ ਨੇ ਉਦਾਸ ਗੀਤਾਂ ਦੀ ਸ਼ੈਲੀ ਨੂੰ ਤੇਜ਼ ਟੈਂਪੋ ਤੇ ਕੰਪੋਜ਼ ਕਰਕੇ ਇੱਕ ਨਵੀਂ ਸ਼ੈਲੀ ਅਤੇ ਅਰਥ ਦਿੱਤਾ। ਸ਼ੰਕਰ ਜੈ ਕਿਸ਼ਨ ਨੇ ਭਾਰਤ ਵਿੱਚ ਜੈਜ਼ ਸੰਗੀਤ ਅਤੇ ਨਵੀਂ ਸ਼ੈਲੀ ਇੰਡੋ ਜੈਜ਼ ਦੇ ਵਿਕਾਸ ਵਿੱਚ ਵੱਡਾ ਯੋਗਦਾਨ ਪਾਇਆ ਹੈ। ਉਨ੍ਹਾਂ ਦੀ 1968 ਐਲਬਮ ਰਾਗਾ ਜੈ ਸ਼ੈਲੀ ਭਾਰਤ ਵਿੱਚ ਸਭ ਤੋਂ ਪੁਰਾਣੀ ਇੰਡੋ ਜੈਜ਼ ਰਿਕਾਰਡਿੰਗ ਹੈ। ਇਸ ਐਲਬਮ ਵਿੱਚ ਜਿਨ੍ਹਾਂ ਨੂੰ ਸਭ ਤੋਂ ਨਵੀਨਕਾਰੀ ਮੰਨਿਆ ਜਾਂਦਾ ਹੈ ਐਸ ਜੇ ਨੇ ਭਾਰਤੀ ਰਾਗਾਂ ਤੇ ਆਧਾਰ ਤੇ 11 ਗੀਤ ਬਣਾਏ। ਜਿਨ੍ਹਾਂ ਵਿੱਚ ਸੈਕਸੋਫੋਨ, ਟਰੰਪਟ, ਸਤਾਰ, ਤਬਲਾ, ਬਾਸ ਆਦ ਸ਼ਾਮਲ ਕੀਤਾ ਗਿਆ। ਉਨ੍ਹਾਂ ਨੂੰ ਬਹੁਤ ਸਾਰੇ ਅਵਾਰਡ ਨਾਲ ਸਨਮਾਨਿਤ ਕੀਤਾ ਗਿਆ 3/2013 ਨੂੰ ਇੰਡੀਆ ਪੋਸਟ ਦੁਆਰਾ ਉਨ੍ਹਾਂ ਦੇ ਸਨਮਾਨ ਵਿੱਚ ਇੱਕ ਡਾਕ ਟਿਕਟ ਜਾਰੀ ਕੀਤੀ ਗਈ ਰਹਿਦੀ ਦੁਨੀਆ ਤੱਕ ਉਨ੍ਹਾਂ ਦੇ ਗੀਤ ਸਦਾ ਬਹਾਰ ਰਹਿਣਗੇ ਆਦਾਰਾ ਦੇਸ਼ ਬਾਬਾ ਬਲੋਸ਼ ਸ਼ੰਕਰ ਜੈਕਿਸ਼ਨ ਨੂੰ ਸ਼ਰਦਾ ਦੇ ਫੁੱਲ ਪੇਟ ਇਸ ਤੋਂ ਬਾਬਾ ਟੀਵੀ ਦੇ YouTube ਚੈਨਲ ਤੇ ਖਬਰਾਂ ਦੇ ਇਸ ਬੁਲਟਨ ਨੂੰ ਪੂਰਾ ਦੇਖਣ ਦੇ ਲਈ ਤੁਹਾਡਾ ਬਹੁਤ-ਬਹੁਤ ਧੰਨਵਾਦ। ਇਸੇ ਤਰ੍ਹਾਂ ਸਾਡੇ ਨਾਲ ਜੁੜੇ ਰਹੋ, ਹੱਸਦੇ ਰਹੋ, ਵਸਦੇ ਰਹੋ। ਇੱਕ ਵਾਰ ਫਿਰ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ-ਬਹੁਤ ਸ਼ੁਕਰੀਆ। ਕਿਰਪਾ ਕਰਕੇ ਇਸ ਸਾਡੇ YouTube ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਅਤੇ ਸਬਸਕ੍ਰਾਈਬ ਕਰੋ। ਇੱਕ ਵਾਰ ਫਿਰ ਬਹੁਤ-ਬਹੁਤ ਧੰਨਵਾਦ।